ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਸਵੇਰ ਦਾ ਟਾਈਮ ਹੈ ਤੇ ਬੱਚਿਆਂ ਲਈ ਬਣਾਉਣਾ ਸੀ ਵਧੀਆ ਜਿਹਾ ਬ੍ਰੇਕਫਾਸਟ। ਆਪਾਂ ਜਦੋਂ ਸਬਜ਼ੀਆਂ ਇਕੱਠੀਆਂ ਲੈ ਕੇ ਆਉਣੇ ਆ, ਪੂਰਾ ਹਫਤਾ ਬਣਾਉਣੇ ਆ ਤੇ ਕਈ ਵਾਰੀ ਲਾਸਟ ਤੇ ਥੋੜਾ ਥੋੜਾ ਸਭ ਕੁਝ ਬਚ ਜਾਂਦਾ ਤੇ ਆਪਾਂ ਨੂੰ ਹੁੰਦਾ ਕਿ ਇਹ ਖਤਮ ਕਰੀਏ, ਫਿਰ ਨਵੀਆਂ ਸਬਜ਼ੀਆਂ ਲੈ ਕੇ ਆਵਾਂਗੇ। ਅੱਜ ਤੁਸੀਂ ਬਹੁਤ ਹੀ ਥੋੜੇ ਜਿਹੇ ਸਮਾਨ ਵਿੱਚ ਬੱਚਿਆਂ ਲਈ ਬਹੁਤ ਹੀ ਹੈਲਥੀ ਜਿਹਾ ਬ੍ਰੇਕਫਾਸਟ ਹੈ ਜਿਹੜਾ 10 ਮਿੰਟਾਂ ਵਿੱਚ ਤਿਆਰ ਕਰਕੇ ਉਹਨਾਂ ਨੂੰ ਖਵਾ ਸਕਦੇ ਹੋ ਤੇ ਜਦੋਂ ਉਹਨਾਂ ਨੇ ਇੱਕ ਵਾਰੀ ਖਾ ਲਿਆ ਤਾਂ ਪੱਕੀ ਗੱਲ ਹੈ ਦੁਬਾਰਾ ਡਿਮਾਂਡ ਜ਼ਰੂਰ ਹੋਊਗੀ। ਤੇ ਆਪਾਂ ਲਈਏ ਜੀ ਥੋੜੀ ਜਿਹੀ ਸ਼ਿਮਲਾ ਮਿਰਚ, ਪੱਤ ਗੋਭੀ, ਇਹਨਾਂ ਨੂੰ ਕੱਟਦੇ ਕੱਟਦੇ ਆਪਣੇ ਵੀ ਥੋੜਾ ਜਿਹਾ ਕੱਟ ਲੱਗ ਗਿਆ ਤੇ ਅੰਗੂਠੇ ਨੂੰ ਆਪਾਂ ਹਲਕਾ ਜਿਹਾ ਬੰਨ ਲਿਆ। ਉਸ ਤੋਂ ਬਾਅਦ ਜੀ ਆਪਾਂ ਗਾਜਰ ਤੇ ਗੋਭੀ ਨੂੰ ਗ੍ਰੇਟ ਕਰ ਲਿਆ, ਪਰ ਤੁਸੀਂ ਉਹਨੂੰ ਉਸੇ ਤਰੀਕੇ ਨਾਲ ਹੀ ਕੱਟ ਲਿਓ, ਮੇਰੇ ਤੋਂ ਇੱਥੇ ਕੱਟਿਆ ਨਹੀਂ ਗਿਆ। ਫਿਰ ਆਪਾਂ ਕੱਟਾਂਗੇ ਜੀ ਇੱਕ ਪਿਆਜ਼, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਮੋਟਾ। ਸਾਰੇ ਸਮਾਨ ਨੂੰ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਾਂਗੇ। ਸਬਜ਼ੀਆਂ ਤੁਸੀਂ ਉਹੀ ਲੈ ਸਕਦੇ ਹੋ ਜਿਹੜੀਆਂ ਤੁਹਾਨੂੰ ਪਸੰਦ ਹੋਣ। ਫਿਰ ਬਣਾਵਾਂਗੇ ਇਹਦੇ ਲਈ ਵਧੀਆ ਜੀ ਤਿੱਖੀ ਜੀ ਚਟਨੀ, ਜਿਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਥੋੜਾ ਜਿਹਾ ਧਨੀਆ, ਫਿਰ ਪਾਵਾਂਗੇ ਪੁਦੀਨਾ, ਤਿੰਨ ਚਾਰ ਲਵਾਂਗੇ ਹਰੀਆਂ ਮਿਰਚਾਂ, ਬਿਲਕੁਲ ਥੋੜੀ ਜਿਹੀ ਲਈ ਹੈ ਅਦਰਕ, ਚਮਚ ਦਾ ਚੌਥਾ ਹਿੱਸਾ ਪਾ ਦਿਓ ਨਮਕ ਦਾ, ਅੱਧਾ ਚਮਚ ਪਾਇਓ ਜੀਰੇ ਦਾ, ਪਰ ਜਿਹੜਾ ਜੀਰਾ ਉਹ ਭੁੱਜਿਆ ਹੋਇਆ ਨਹੀਂ ਹੈ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਇਓ ਥੋੜਾ ਜਿਹਾ ਪਾਣੀ, ਜੱਗ ਨੂੰ ਕਰਿਓ ਬੰਦ, 1 ਮਿੰਟ ਲਈ ਗ੍ਰਾਈਂਡ ਕਰ ਲਿਓ। ਬਹੁਤ ਹੀ ਵਧੀਆ ਜੀ ਚਟਨੀ ਤਿਆਰ ਹੋ ਜੂਗੀ। ਅੱਧਾ ਨਿਚੋੜਾਂਗੇ ਨਿੰਬੂ ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। 4 ਤੋਂ 5 ਦਿਨ ਤੱਕ ਇਹ ਬਿਲਕੁਲ ਖਰਾਬ ਨਹੀਂ ਹੁੰਦੀ, ਚਾਹੇ ਪਕੌੜਿਆਂ ਨਾਲ ਖਾਓ, ਚਾਟ ਵਗੈਰਾ ਤੇ ਪਾ ਕੇ ਖਾਓ। ਬਾਕੀ ਸਰਦੀ ਵਿੱਚ ਸ਼ੱਕਰਕੰਦੀ ਬਣਦੀ ਰਹਿੰਦੀ ਹੈ, ਤੁਹਾਡੇ ਬੜੀ ਕੰਮ ਆਊਗੀ। ਉਸ ਤੋਂ ਬਾਅਦ ਲਿਓ ਜੀ ਇੱਕ ਪੈਨ, ਬਿਲਕੁਲ ਥੋੜਾ ਜਿਹਾ ਪਾਇਓ ਵਿੱਚ ਤੇਲ। ਆਪਾਂ ਇੱਕ ਸਪੂਨ ਦੇ ਲਗਭਗ ਹੀ ਤੇਲ ਪਾਇਆ, ਉਹ ਤੁਸੀਂ ਕੋਈ ਮਰਜ਼ੀ ਤੇਲ ਪਾ ਸਕਦੇ ਹੋ। ਬਿਲਕੁਲ ਥੋੜਾ ਜਿਹਾ ਪਾਵਾਂਗੇ ਜੀਰਾ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਹੀ ਰੱਖਿਓ। ਉਸ ਤੋਂ ਬਾਅਦ ਆਪਾਂ ਅੱਧਾ ਚਮਚ ਪਾਵਾਂਗੇ ਅਦਰਕ ਲਸਣ ਦਾ ਪੇਸਟ। ਜੇ ਤੁਹਾਡੇ ਕੋਲ ਪੇਸਟ ਨਾ ਹੋਵੇ ਤਾਂ ਐਟ ਏ ਟਾਈਮ ਤੁਸੀਂ ਇਹਨੂੰ ਕੱਟ ਕੇ ਬਿਲਕੁਲ ਛੋਟਾ ਛੋਟਾ ਇਹਦੇ ਵਿੱਚ ਪਾ ਲਿਓ। ਹਲਕਾ ਜਿਹਾ ਪਕਾਵਾਂਗੇ, ਫਿਰ ਪਾਵਾਂਗੇ ਜੀ ਵਿੱਚ ਪਿਆਜ਼। ਜਦੋਂ ਹੀ ਪਿਆਜ਼ ਨੇ ਆਪਣਾ ਕਲਰ ਚੇਂਜ ਕਰ ਲਿਆ, ਫਿਰ ਵਿੱਚ ਪਾਇਓ ਜੀ ਢੇਰ ਸਾਰੀਆਂ ਸਬਜ਼ੀਆਂ ਜਿਹੜੀਆਂ ਤੁਸੀਂ ਕੱਟ ਕੇ ਰੱਖੀਆਂ ਸੀ। ਪਿਆਜ਼ ਵਗੈਰਾ ਆਪਾਂ ਇੱਥੇ ਫੁੱਲ ਨਹੀਂ ਪਕਾਉਣੇ ਜਿਵੇਂ ਸਬਜ਼ੀਆਂ ਵਿੱਚ ਪਕਾਉਣੇ ਆ। ਉਸ ਤੋਂ ਬਾਅਦ ਜੀ ਆਪਾਂ ਗੈਸ ਦੀ ਫਲੇਮ ਨੂੰ ਬਿਲਕੁਲ ਸਲੋ ਕਰ ਦਾਂਗੇ, ਹੌਲੀ ਹੌਲੀ ਇਹਨੂੰ ਹਿਲਾਉਂਦੇ ਜਾਵਾਂਗੇ। 2-3 ਮਿੰਟਾਂ ਬਾਅਦ ਜਦੋਂ ਇਹ ਹਲਕੀਆਂ ਜਿਹੀਆਂ ਪੱਕ ਗਈਆਂ, ਫਿਰ ਇਹਦੇ ਵਿੱਚ ਮਿਕਸ ਕਰਿਓ ਨਮਕ ਤੇ ਕਾਲੀ ਮਿਰਚ, ਦੋ ਹੀ ਚੀਜ਼ਾਂ ਆਪਾਂ ਇਹਦੇ ਵਿੱਚ ਪਾਵਾਂਗੇ। ਬਾਕੀ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਕਈਆਂ ਨੂੰ ਤਿੱਖਾ ਜ਼ਿਆਦਾ ਪਸੰਦ ਹੁੰਦਾ ਤਾਂ ਤੁਸੀਂ ਇਹਦੇ ਵਿੱਚ ਲਾਲ ਮਿਰਚ ਪਾ ਲਿਓ।
ਪਰ ਇਸ ਦੇ ਨਾਲ ਹੀ ਇਹ ਬੜਾ ਹੀ ਜ਼ਿਆਦਾ ਟੇਸਟੀ ਬਣਦਾ। ਜਦੋਂ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰਤਾ, 1 ਮਿੰਟ ਲਈ ਹੋਰ ਪਕਾ ਲਿਓ। ਫਿਰ ਇਹਦੇ ਉੱਪਰ ਪਾਇਓ ਜੀ ਸਭ ਤੋਂ ਹੈਲਥੀ ਚੀਜ਼, ਚੀਜ਼, ਜਿਹੜਾ ਕਿ ਬੱਚਿਆਂ ਨੂੰ ਖਾਣ ਵਿੱਚ ਵੀ ਬੜਾ ਵਧੀਆ ਲੱਗਦਾ। ਚੀਜ਼ ਨੂੰ ਆਪਾਂ ਕਰ ਲਿਆ ਗ੍ਰੇਟ ਤੇ 2 ਮਿੰਟ ਤੱਕ ਸਲੋ ਫਲੇਮ ਤੇ ਐਸੇ ਤਰ੍ਹਾਂ ਹੀ ਪਕਾਉਂਦੇ ਰਵਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਮਿਕਸ ਨਹੀਂ ਹੁੰਦਾ। ਪਰ ਇਹ ਤੁਸੀਂ ਜ਼ਰੂਰ ਪਾਇਓ, ਇਹਦੇ ਬਿਨਾਂ ਟੇਸਟ ਹੈ ਜਿਹੜਾ ਬਿਲਕੁਲ ਅਧੂਰਾ ਹੈ। ਉਸ ਤੋਂ ਬਾਅਦ ਇਹਨੂੰ ਕਰਾਂਗੇ ਆਪਾਂ ਮਿਕਸ ਤੇ ਇਹ ਆਪਣਾ ਸਾਰਾ ਕੁਝ ਜਦੋਂ ਤਿਆਰ ਹੋ ਗਿਆ, ਇੱਕ ਸਾਈਡ ਤੇ ਰੱਖ ਦਾਂਗੇ। ਬੜੇ ਹੀ ਸਿੰਪਲ ਜਿਹਾ ਕੰਮ ਹੈ ਤੇ ਬਹੁਤ ਜਲਦੀ ਵਿੱਚ ਬਣ ਕੇ ਇਹ ਵਧੀਆ ਜਿਹਾ ਨਾਸ਼ਤਾ ਤਿਆਰ ਹੋ ਜਾਂਦਾ। ਬਾਕੀ ਬੱਚਿਆਂ ਨੂੰ ਜਦੋਂ ਸਵੇਰ ਲੰਚ ਬਾਕਸ ਦੇਣਾ ਹੋਵੇ ਤਾਂ ਤੁਸੀਂ ਝਟਪਟ ਇਹ ਬਣਾ ਕੇ ਉਹਨਾਂ ਨੂੰ ਦੇ ਸਕਦੇ ਹੋ। ਤੇ ਫਿਰ ਆਪਾਂ ਲਵਾਂਗੇ ਜੀ ਬ੍ਰੈਡ, ਉਹ ਤੁਸੀਂ ਜਿਹੜੇ ਮਰਜ਼ੀ ਲੈ ਲਿਓ ਕਿਉਂਕਿ ਹਰੇਕ ਦਾ ਟੇਸਟ ਅਲੱਗ-ਅਲੱਗ ਹੁੰਦਾ ਹੈਗਾ। ਉਸ ਤੋਂ ਬਾਅਦ ਆਪਾਂ ਲਈਏ ਜੀ ਇੱਕ ਕੌਲੀ, ਉਹ ਤੁਸੀਂ ਕੋਈ ਮਰਜ਼ੀ ਲੈ ਲਿਓ, ਛੋਟੀ ਜਾਂ ਵੱਡੀ। ਮੈਂ ਜ਼ਿਆਦਾ ਛੋਟੀ ਨਹੀਂ ਲਈ ਕਿਉਂਕਿ ਉਹਦੇ ਵਿੱਚ ਜਿਹੜਾ ਬ੍ਰੈਡ ਹੈ ਬਹੁਤ ਜ਼ਿਆਦਾ ਵੇਸਟ ਹੋਊਗਾ। ਪਰ ਜਿਹੜਾ ਸਾਈਡਾਂ ਤੋਂ ਥੋੜਾ ਬਹੁਤ ਇਹਦਾ ਬਰਾਊਨ ਜਿਹਾ ਪਾਰਟ ਰਹਿ ਜਾਊਗਾ, ਉਹਨੂੰ ਆਪਾਂ ਕਿਸੇ ਵੀ ਨਾਈਫ ਵਗੈਰਾ ਨਾਲ ਕੱਟ ਲਾਂਗੇ। ਤੇ ਇਸ ਤਰੀਕੇ ਨਾਲ ਤੁਸੀਂ ਤਿਆਰ ਕਰਕੇ ਸਾਰੇ ਪੀਸ ਇੱਕ ਸਾਈਡ ਤੇ ਰੱਖ ਲਿਓ। ਜਿਹੜਾ ਥੋੜਾ ਜਿਹਾ ਬਚਿਆ ਸੀ ਆਪਾਂ ਸਾਈਡਾਂ ਤੋਂ ਉਤਾਰ ਦਿੱਤਾ। ਸਵੇਰ ਸਵੇਰ ਦੇ ਮਜ਼ੇਦਾਰ ਨਾਸ਼ਤੇ ਵਾਲੀ ਇਹ ਰੈਸਿਪੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਬ੍ਰੈਡਾਂ ਨੂੰ ਕੱਟ ਕੇ ਆਪਾਂ ਇੱਕ ਸਾਈਡ ਤੇ ਰੱਖ ਲਿਆ। ਸ਼ੇਪ ਤੁਸੀਂ ਜਿਹੜੀ ਮਰਜ਼ੀ ਦੇ ਲਿਓ, ਪਰ ਸਾਈਡਾਂ ਜ਼ਰੂਰ ਉਤਾਰ ਦਿਓ। ਉਸ ਤੋਂ ਬਾਅਦ ਜੀ ਸਮਾਨ ਭਰਨ ਵਿੱਚ ਬਿਲਕੁਲ ਕੰਜੂਸੀ ਨਾ ਕਰਿਓ, ਕਿਉਂਕਿ ਜਿੰਨਾ ਜ਼ਿਆਦਾ ਤੁਸੀਂ ਇਹਨਾਂ ਵਿੱਚ ਸਮਾਨ ਭਰੋਗੇ ਇਹ ਓਨੇ ਜ਼ਿਆਦਾ ਹੀ ਟੇਸਟੀ ਹੋਣਗੇ। ਜਦੋਂ ਬੱਚਿਆਂ ਨੂੰ ਸਕੂਲ ਵਿੱਚ ਬਣਾ ਕੇ ਦਿੱਤੇ ਤਾਂ ਤੁਹਾਡੀ ਬੜੀ ਤਾਰੀਫ ਹੋਣੀ ਹੈ, ਕਿਉਂਕਿ ਦੋ ਚਾਰ ਉਹ ਆਪਣੇ ਦੋਸਤਾਂ ਨੂੰ ਸ਼ੇਅਰ ਵਿੱਚੋਂ ਜ਼ਰੂਰ ਕਰਦੇ ਹੈਗੇ। ਉਸ ਤੋਂ ਬਾਅਦ ਜੀ ਆਪਾਂ ਦੂਸਰਾ ਬ੍ਰੈਡ ਇਹਨਾਂ ਦੇ ਉੱਪਰ ਰੱਖ ਦਾਂਗੇ ਤੇ ਹਲਕੇ ਜਿਹੇ ਹੱਥਾਂ ਨਾਲ ਇਹਨੂੰ ਪ੍ਰੈਸ ਕਰ ਦਾਂਗੇ। ਇਸ ਤੋਂ ਬਾਅਦ ਇਹਨੂੰ ਬਣਨ ਵਿੱਚ 1 ਮਿੰਟ ਵੀ ਨਹੀਂ ਲੱਗਣਾ, ਝਟਪਟ ਵਿੱਚ ਇਹੀ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਜੀ ਆਪਾਂ ਲਵਾਂਗੇ ਇੱਕ ਤਵਾ, ਜਿਹੜਾ ਘਰ ਦੇ ਵਿੱਚ ਨਾਰਮਲ ਤਵਾ ਤੁਸੀਂ ਯੂਜ਼ ਕਰਦੇ ਹੋ ਉਹੀ ਵਰਤਿਓ, ਤੇ ਉਹਦੇ ਉੱਪਰ ਥੋੜਾ ਜਿਹਾ ਲਗਾ ਦਿਓ ਦੇਸੀ ਘਿਓ। ਜਿਹੜਾ ਇੱਥੇ ਤੁਸੀਂ ਦੇਸੀ ਘਿਓ ਹੀ ਵਰਤਿਓ ਕਿਉਂਕਿ ਇਹਦੇ ਨਾਲ ਹੀ ਇਹਦਾ ਟੇਸਟ ਬੜਾ ਵਧੀਆ ਹੁੰਦਾ, ਤੇਲ ਵਗੈਰਾ ਦੀ ਵਰਤੋਂ ਬਿਲਕੁਲ ਨਾ ਕਰਿਓ। ਫਿਰ ਆਪਾਂ ਉੱਪਰ ਪਾਵਾਂਗੇ ਜੀ ਹਲਕਾ ਜਿਹਾ ਜੀਰਾ ਤੇ ਫਿਰ ਪਾਵਾਂਗੇ ਚੁਟਕੀ ਭਰ ਹਲਦੀ। ਹਲਦੀ ਤੁਸੀਂ ਹੱਥ ਨਾਲ ਹੀ ਪਾਇਓ, ਚਮਚ ਵਗੈਰਾ ਨਾ ਪਾਇਓ। ਤੇ ਇਹਨੂੰ ਕਰ ਦਿਓ ਜੀ ਮਿਕਸ। ਉਸ ਤੋਂ ਬਾਅਦ ਜੀ ਇਹਦੇ ਉੱਪਰ ਰੱਖ ਦਿਓ ਤੁਸੀਂ ਬ੍ਰੈਡ। ਜਦੋਂ ਹੀ ਬ੍ਰੈਡਾਂ ਦੇ ਉੱਪਰ ਜੀਰਾ ਤੇ ਹਲਦੀ ਹਲਕਾ ਜਿਹਾ ਆਪਣਾ ਕਲਰ ਦੇਣਗੇ ਤੇ ਬੜਾ ਹੀ ਦੇਖਣ ਵਿੱਚ ਵਧੀਆ ਲੱਗੂਗਾ ਤੇ ਬਹੁਤ ਹੀ ਵਧੀਆ ਜਿਹਾ ਇਹ ਆਪਣਾ ਬ੍ਰੈਡ ਵਾਲਾ ਬ੍ਰੇਕਫਾਸਟ ਹੈ ਜਿਹੜਾ ਹੈਲਥੀ, ਉਹ ਬਣ ਕੇ ਹੋ ਗਿਆ ਤਿਆਰ। ਹੁਣ ਇਹੋ ਜਿਹੀਆਂ ਵਧੀਆ ਵਧੀਆ ਰੈਸਿਪੀਆਂ ਦੇਖਣ ਲਈ ਤੁਸੀਂ ਸਾਡੇ ਪੇਜ ਨੂੰ ਫੋਲੋ ਕਰ ਲਿਓ ਤੇ YouTube ਵਿੱਚ ਆ ਕੇ ਸਾਡੇ ਲਿੰਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਥੋੜੀ ਜਿਹੀ ਦੇਰ ਬਾਅਦ ਆਪਾਂ ਇਹਦੀ ਉਲਟ ਪਲਟ ਕਰਤੀ। ਜਦੋਂ ਹੀ ਇਹਨੂੰ ਤੁਸੀਂ ਵਿਚਕਾਰੋਂ ਕੱਟ ਕੇ ਦੇਖੋਗੇ ਕਿੰਨਾ ਜ਼ਿਆਦਾ ਵਧੀਆ ਲੱਗੂਗਾ, ਉਹ ਤੁਹਾਨੂੰ ਵੀਡੀਓ ਵਿੱਚ ਅੱਗੇ ਦਿਖਾਵਾਂਗੇ। ਬ੍ਰੈਡਾਂ ਉੱਪਰ ਘਿਓ ਘੱਟ ਲੱਗੇ ਤਾਂ ਚਮਚ ਨਾਲ ਥੋੜਾ ਜਿਹਾ ਹੋਰ ਲਗਾ ਦਿਓ। ਥੋੜੀ ਥੋੜੀ ਦੇਰ ਬਾਅਦ ਉਲਟ ਪਲਟ ਕਰਦੇ ਰਹੋ।
ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਕਿਉਂਕਿ ਜੇ ਤੁਸੀਂ ਫੁੱਲ ਕਰਤੀ ਤਾਂ ਇਹਨਾਂ ਨੇ ਜਲ ਜਾਣਾ ਹੈਗਾ। ਹੌਲੀ ਹੌਲੀ ਪੱਕਣਗੇ ਤਾਂ ਜ਼ਿਆਦਾ ਟੇਸਟੀ ਬਣਨਗੇ। ਉਸ ਤੋਂ ਬਾਅਦ ਜੀ ਆਪਾਂ ਬਣਾਈ ਸੀ ਸੌਸ, ਇਹਦੇ ਨਾਲ ਹੀ ਸਾਰਿਆਂ ਨੂੰ ਕੀਤੇ ਸਰਵ ਤੇ ਸਭ ਨੂੰ ਬੜਾ ਹੀ ਮਜ਼ਾ ਆਇਆ। ਪਰ ਸੋਨੂੰ ਮਜ਼ਾ ਉਦੋਂ ਆਊਗਾ ਜਦੋਂ ਤੁਸੀਂ ਬਣਾ ਕੇ ਆਪ ਖਾ ਕੇ ਦੇਖੋਗੇ। ਤੇ ਫਿਰ ਆਪਾਂ ਦੇਖੋ ਇਹਨੂੰ ਕੱਟ ਕੇ ਦੇਖਦੇ ਹਾਂ ਤੇ ਇਹਦੇ ਵਿਚਕਾਰ ਜਿੰਨੀਆਂ ਵੀ ਸਬਜ਼ੀਆਂ ਸੀ ਉਹ ਇਸੇ ਤਰ੍ਹਾਂ ਹੀ ਦੇਖੋ ਤੁਹਾਨੂੰ ਬਾਹਰ ਸਾਰੀਆਂ ਦਿਖ ਰਹੀਆਂ। ਬਹੁਤ ਟੇਸਟੀ ਇਹ ਬਣਿਆ ਹੈਗਾ, ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਸਰਦੀ ਦਾ ਮੌਸਮ ਹੈ, ਝਟਪਟ ਵਾਲੀਆਂ ਰੈਸਿਪੀਆਂ ਸਭ ਨੂੰ ਬੜੀਆਂ ਪਸੰਦ ਹੁੰਦੀਆਂ, ਕਿਉਂਕਿ ਪੇਟ ਵੀ ਭਰ ਜਾਂਦਾ, ਹੈਲਥੀ ਵੀ ਹੁੰਦੀਆਂ ਤੇ ਜਲਦੀ ਬਣਦੀਆਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।